ਵਿਰਲਿਆਂ ਨੂੰ ਅਹੁਦਾ ਹਜਮ ਹੁੰਦਾ ਵਾ, ਜਿਨ੍ਹਾਂ ਦੀ ਕੋਈ ਕੰਟਰੀਬਿਊਸ਼ਨ ਹੁੰਦੀ ਆ, ਐਜੂਕੇਸ਼ਨ ਹੁੰਦੀ ਆ ਜਾਂ ਕਿਸਮਤ ਹੁੰਦੀ ਆ। ਬਹੁਤਿਆਂ ਨੂੰ ਇਹ ਕੁਰਸੀ ਵੀ ਜਿਹੜੀ ਆ ਨਾ ਉਹ ਹਜਮ ਨਹੀਂ ਹੁੰਦੀ, ਅਹੁਦਾ ਹਜਮ ਨਹੀਂ ਹੁੰਦਾ, ਤੇ ਉਹ ਕੰਮ ਉਹਨਾਂ ਵਰਗੇ ਜਾਨਵਰਾਂ ਪਸ਼ੂਆਂ ਵਰਗੇ ਕਰਨ ਲੱਗ ਜਾਂਦੇ ਆ, ਜਿਸ ਤਰ੍ਹਾਂ ਸਰਦਾਰ ਝੀਂਡਾ ਸਾਹਿਬ ਕਰ ਰਹੇ। ਉਹਨਾਂ ਨੂੰ ਅੱਜ ਕੁਰਸੀ ਦਾ ਨਸ਼ਾ ਇੰਨਾ ਹੋ ਗਿਆ ਅਹੁਦੇ ਦਾ ਕਿ ਉਹਨਾਂ ਨੂੰ ਸਹੀ ਔਰ ਗਲਤ ਦੀ ਪਛਾਣ, ਸਾਥੀ ਤੇ ਦੁਸ਼ਮਣ ਦੀ ਪਛਾਣ ਖਤਮ ਹੋ ਗਈ ਹੈ। ਜਿਸ ਤਰ੍ਹਾਂ ਉਹਨਾਂ ਦੇ ਇੱਕ ਸਾਥੀ ਨੇ ਬਿਆਨ ਦਿੱਤਾ ਸੀ ਕਾਲਾ ਦਿਵਸ ਤੋਂ ਪਹਿਲਾਂ, ਸਰਦਾਰ ਜੋਗਾ ਸਿੰਘ, ਕਿ ਦਿਮਾਗੀ ਸੰਤੁਲਨ ਖੋ ਬੈਠੇ ਆ ਝੀਂਡਾ ਸਾਹਿਬ, ਦਿਮਾਗੀ ਤਵਾਜ਼ਨ ਖੋ ਬੈਠੇ ਆ। ਤਾਂ ਉਸ ਤੋਂ ਬਾਅਦ ਮੈਂ ਕਿਹਾ ਸੀ ਫਿਰ ਇਸ ਹਿਸਾਬ ਨਾਲ ਤਾਂ ਪਾਗਲਖਾਨੇ ਦੀ ਲੋੜ ਆ, ਯੂਨੀਵਰਸਿਟੀਆਂ ਤਾਂ ਬਾਅਦ ਚ ਖੋਲ੍ਹ ਲਾਂਗੇ, ਪਹਿਲਾਂ ਪਾਗਲਖਾਨਾ ਖੋਲ੍ਹਣਾ ਪੈਣਾ। ਜਿਸ ਤਰੀਕੇ ਦੇ ਨਾਲ ਕੁਰਸੀ ਤੇ ਬਹਿ ਕੇ ਸਰਦਾਰ ਝੀਂਡਾ ਕਰ ਰਹੇ ਆ, ਤਾਂ ਮੈਂ ਬੜਾ ਹੈਰਾਨ ਆ, ਕਈ ਥਾਲੀ ਦੇ ਬੈਂਗਣ ਬਣੇ ਆ ਜਿਹੜੇ ਦੂਜਿਆਂ ਨੂੰ ਕਹਿੰਦੇ ਆ। ਅੱਜ ਉਹ ਝੀਂਡਾ ਸਾਹਿਬ ਦੇ ਨਾਲ, ਜਿਨ੍ਹਾਂ ਨੇ ਝੀਂਡਾ ਸਾਹਿਬ ਦੀ ਪ੍ਰਧਾਨਗੀ ਦਾ ਵਿਰੋਧ ਕੀਤਾ, ਵਾਕਆਊਟ ਕਰਕੇ ਬਾਹਰ ਚਲੇ ਗਏ, ਉਹਨਾਂ ਚੋਂ ਵੀ ਅੱਜ ਕੁਝ ਸਰਦਾਰ ਝੀਂਡਾ, ਸਰਦਾਰ ਝੀਂਡਾ, ਪ੍ਰਧਾਨ ਝੀਂਡਾ, ਅੱਜ ਉਹ ਵੀ ਥਾਲੀ ਦੇ ਬੈਂਗਣ ਬਣੇ ਹੋਏ ਆ। ਸਟੈਂਡ ਹੀ ਕੋਈ ਨਹੀਂ, ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਉਹਨਾਂ ਦਾ ਸਟੈਂਡ ਹੀ ਕੋਈ ਨਹੀਂ ਆ। ਅਸੀਂ ਤੇ ਸਿਧਾਂਤਾਂ ਤੇ, ਅਸੀਂ ਸ਼ਰਤਾਂ ਤੇ ਸਹੀ ਗਲਤ ਦੇਖ ਕੇ ਕਿਸੇ ਦੀ ਮਦਦ ਕਰਦੇ ਹਾਂ ਤੇ ਸਹੀ ਗਲਤ ਸਿਧਾਂਤ ਦੇਖ ਕੇ ਵਿਰੋਧ ਕਰਦੇ ਹਾਂ। ਕੁਰਸੀ ਬਾਰੇ ਬੜਾ ਸੋਹਣਾ ਲਿਖਿਆ ਕਿਸੇ ਨੇ, ਕੁਰਸੀ ਮੇਜ਼ ਦਾ ਭਾਵੇਂ ਸੰਬੰਧ ਗੂੜਾ, ਪਰ ਟੌਰ ਮੇਜ਼ ਤੋਂ ਬਹੁਤਾ ਰਖਾਏ ਕੁਰਸੀ, ਕੁਰਸੀ ਮੇਜ਼ ਨਾਲੋਂ ਭਾਵੇਂ ਹੋਏ ਛੋਟੀ, ਪਰ ਪੂਜੀ ਮੇਜ਼ ਨਾਲੋਂ ਬਹੁਤੀ ਜਾਏ ਕੁਰਸੀ। ਇਸ ਕੁਰਸੀ ਤੇ ਬਹਿ ਕੇ ਬੰਦੇ ਨੂੰ ਬੰਦਾ ਬੰਦਾ ਹੀ ਨਹੀਂ ਨਜ਼ਰ ਆਉਂਦਾ, ਇੱਥੋਂ ਤੀਕਰਾਂ ਨਸ਼ਾ ਚੜਾਏ ਕੁਰਸੀ। ਅੱਜ ਮੈਂ ਗਾਂਹ ਨਹੀਂ ਜਾਣਾ ਚਾਹੁੰਦਾ, ਲਾਈਨਾਂ ਤੇ ਹੋਰ ਵੀ ਨੇ ਤਿੰਨ ਚਾਰ, ਪਰ ਅੱਜ ਮੈਂ ਇੱਥੇ ਹੀ ਰੋਕਣਾ ਚਾਹੁੰਦਾ। ਇਹ ਕੁਰਸੀ ਤੇ ਬੰਦੇ ਨੂੰ ਬੈਠ ਕੇ ਬੰਦਾ ਬੰਦਾ ਹੀ ਨਹੀਂ ਨਜ਼ਰ ਆਉਂਦਾ, ਇੱਥੋਂ ਤੀਕਰਾਂ ਨਸ਼ਾ ਚੜਾਏ ਕੁਰਸੀ। ਜਿਹਦੀ ਕ੍ਰੈਡੀਬਿਲਟੀ ਨਾ ਹੋਵੇ, ਕਿਸਮਤ ਨਾ ਹੋਵੇ, ਤੇ ਉਹਨੂੰ ਕੁਰਸੀ ਦਾ ਇੰਨਾ ਨਸ਼ਾ ਹੁੰਦਾ ਕਿ ਉਹਨੂੰ ਸਹੀ ਗਲਤ ਅਸਲ ਨਕਲ ਦੀ, ਸੱਚ ਝੂਠ ਦੀ ਪਛਾਣ ਭੁੱਲ ਜਾਂਦੀ ਹੈ, ਜਿਵੇਂ ਅੱਜ ਸਰਦਾਰ ਝੀਂਡਾ ਨੂੰ ਭੁੱਲੀ ਹੋਈ ਹੈ। ਮੈਂ ਸਰਦਾਰ ਝੀਂਡਾ ਨੂੰ ਕਹਿਣਾ ਚਾਹੁੰਦਾ ਵੀ ਇਹ ਕੁਰਸੀ ਬਥੇਰਿਆਂ ਕੋਲ ਆਈ, ਸਾਡੇ ਕੋਲ ਵੀ ਰਹੀ, ਸਾਡੇ ਤੋਂ ਪਹਿਲਾਂ ਤੇਰੇ ਕੋਲ ਵੀ ਰਹੀ, ਮੇਰੇ ਤੋਂ ਬਾਅਦ ਮਹੰਤ ਕੋਲ ਵੀ ਆਈ। ਤੇ ਮਹੰਤ ਵੀ ਜਿਸ ਤਰੀਕੇ ਨਾਲ ਉਹ ਕਹਿੰਦਾ ਸੀਗਾ ਕਿ ਮੈਂ ਤਾਂ ਸਦਾ ਹੀ ਇਸ ਕੁਰਸੀ ਤੇ ਰਹਿਣਾ, ਪਰ ਜੋ ਹਾਲਾਤ, ਹੋਰ ਬਹੁਤ ਸਾਰੀਆਂ ਉਦਾਹਰਨਾਂ ਨੇ, ਉਹਦੇ ਤੇ ਵੀ ਵਿਦਵਾਨ ਨੇ ਬੜਾ ਸੋਹਣਾ ਲਿਖਿਆ। ਉਹ ਕਹਿੰਦਾ, ਤੁਮਸੇ ਪਹਿਲੇ ਵੀ ਇਸ ਤਖਤ ਪੇ ਜੋ ਤਖਤੇ ਨਸ਼ੀਂ ਥਾ, ਉਸਕੋ ਵੀ ਆਪਣੇ ਖੁਦਾ ਹੋਣੇ ਕਾ ਇਤਨਾ ਹੀ ਯਕੀਨ ਥਾ। ਇਸ ਕੁਰਸੀ ਤੇ ਜੋ ਪਹਿਲਾਂ ਬੈਠੇ ਉਹਨਾਂ ਨੂੰ ਵੀ ਇਹੀ ਸੀਗੇ ਕੁਰਸੀ ਸਦਾ ਹੀ ਰਹਿਣੀ, ਕਿਤੇ ਜਾਣੀ ਆ। ਸਰਦਾਰ ਝੀਂਡਾ ਸਾਹਿਬ, ਜਿਹੜੇ ਰਾਹ ਤੇ ਤੁਸੀਂ ਤੁਰ ਪਏ ਹੋ ਨਾ, ਇਹ ਰਾਹ ਤੁਹਾਨੂੰ ਸਫਲਤਾ ਵਾਲੇ ਪਾਸੇ ਨਹੀਂ ਲਿਜਾਂਦਾ। ਜਾਂ ਤਾਂ ਉਮਰ ਦਾ ਤਕਾਜ਼ਾ, ਜਾਂ ਦਿਮਾਗੀ ਸੰਤੁਲਨ ਕੀ ਆ, ਜਾਂ ਸਾਜ਼ਿਸ਼ ਤੁਹਾਡੇ ਪਿੱਛੇ ਜਿਹੜੇ ਕੋਈ ਦੋ ਚਾਰ, ਮੈਂ ਉਹਨਾਂ ਵਾਲੇ ਪਾਸੇ ਨਹੀਂ, ਜਾਂ ਤੁਹਾਡਾ I T wing ਸ਼ਰਾਰਤੀ, ਉੱਧਰ ਵੀ ਨਹੀਂ ਜਾਣਾ ਚਾਹੁੰਦਾ, ਸਮਾਂ ਆਏ ਤੇ ਕੋਈ ਨਹੀਂ। ਜਿਹੜੇ ਦੋ ਚਾਰ ਝੂਠਾ ਪ੍ਰੋਪੇਗੈਂਡਾ ਤੁਸੀਂ ਕਰ ਰਹੇ ਹੋ ਜਿਹੜਾ, ਜਾਂ ਤੁਸੀਂ ਸਟੇਟਮੈਂਟਾਂ ਕਿਹਾ ਮੈਨੂੰ ਜਨਰਲ ਸਕੱਤਰ, ਤੁਹਾਨੂੰ ਕਿਉਂਕਿ ਖੁਦ ਨਾ ਤਾਂ ਰਜਿਸਟਰ ਦੇਖਣਾ ਆਉਂਦਾ ਨਾ ਕਦੇ ਦੇਖਿਆ, ਤੇ ਕਿਹਾ ਜਨਰਲ ਸਕੱਤਰ ਨੇ, ਜਨਰਲ ਸਕੱਤਰ ਨੂੰ ਵੀ ਮੈਂ ਸਮਝਦਾ ਮੀਡੀਆ 'ਚ ਆ ਜਾਣਾ ਚਾਹੀਦਾ, ਉਹ ਲੈ ਕੇ ਜਿਹੜੇ ਕਹਿੰਦਾ ਵੀ ਸਬੂਤ ਬੜੇ ਮਿਲ ਗਿਆ, ਮੈਨੂੰ ਜਨਰਲ ਸਕੱਤਰ ਨੇ ਦੱਸਿਆ, ਕਿਉਂਕਿ ਖੁਦ ਤਾਂ ਪਤਾ ਨਹੀਂ, ਜਨਰਲ ਸਕੱਤਰ ਨੂੰ ਵੀ ਆਉਣ ਵਾਲੇ ਦਿਨਾਂ 'ਚ ਮੀਡੀਆ 'ਚ ਆ ਕੇ ਦੱਸਣਾ ਚਾਹੀਦਾ ਕਿ ਕੀ ਸਬੂਤ ਨੇ, ਕੀ ਗੱਲਬਾਤ ਹੈ, ਕਿਵੇਂ ਆ, ਕਿਉਂਕਿ ਤੱਥ ਜਿਹੜੇ ਉਹ ਹਮੇਸ਼ਾ ਬੋਲਦੇ ਆ, ਕਾਗਜ਼ ਹਮੇਸ਼ਾ ਬੋਲਦੇ ਆ, ਸਹੀ ਹੋਣ ਗਲਤ ਹੋਣ ਤੇ ਸੱਚ ਝੂਠ ਦਾ ਨਿਤਾਰਾ ਵੀ ਇਸ ਤਰ੍ਹਾਂ ਆਹਮੋ ਸਾਹਮਣੇ ਬੈਠ ਕੇ ਹੁੰਦਾ। ਇਲਜ਼ਾਮਬਾਜ਼ੀ ਕਿਸੇ ਤੇ ਕਰੀ ਜਾਓ, ਇਹ ਸੁੱਕੀ ਇਲਜ਼ਾਮਬਾਜ਼ੀ ਹੈ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਕਿਹਾ ਵੀ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਲੱਗਦਾ ਪਿਛਲੇ ਸਾਲ ਦਾ, ਤੇ ਜਦੋਂ ਮੈਂ ਪ੍ਰਧਾਨ ਬਣਿਆ ਉਦੋਂ ਪਿਛਲੇ ਸਾਲ, ਪਹਿਲੀ ਗੱਲ ਤਾਂ ਕਿ ਦਾਦੂਵਾਲ ਉਦੋਂ ਪ੍ਰਧਾਨ ਨਹੀਂ ਸੀਗਾ। ਜਿੰਨੇ ਸਹਾਇਤਾ ਫੰਡ ਜਾਰੀ ਹੁੰਦੇ ਆ ਉਹ ਪ੍ਰਧਾਨ ਦੇ ਦਸਤਖਤਾਂ ਤੇ ਜਾਰੀ ਹੁੰਦੇ ਆ। ਦਾਦੂਵਾਲ ਧਰਮ ਪ੍ਰਚਾਰ ਦਾ ਚੇਅਰਮੈਨ ਸੀ ਤੇ ਧਰਮ ਪ੍ਰਚਾਰ ਦਾ ਚੇਅਰਮੈਨ ਕੋਈ ਵੀ ਫੰਡ ਜਾਰੀ ਨਹੀਂ ਕਰਦਾ ਆਪਣੇ ਸਾਈਨਾਂ ਨਾਲ। ਜਿਹੜੇ ਧਰਮ ਪ੍ਰਚਾਰ ਚੋਂ ਫੰਡ ਜਾਂਦੇ ਉਹ ਵੀ ਪ੍ਰਧਾਨ ਜਾਰੀ ਕਰਦਾ, ਪ੍ਰਧਾਨ। ਜਿਵੇਂ ਹੁਣ ਤੁਸੀਂ ਵੀ ਥਾਂ ਥਾਂ ਤੇ ਹੁਕਮ ਜਾਰੀ ਕਰ ਰਹੇ ਹੋ, ਧਰਮ ਪ੍ਰਚਾਰ ਦੀਆਂ ਗੱਡੀਆਂ ਫਲਾਣੇ ਮੈਂਬਰ ਨੂੰ ਦੇ ਦਿਓ, ਧਰਮ ਪ੍ਰਚਾਰ ਫਲਾਣੀ ਜਗ੍ਹਾ, ਧਰਮ ਪ੍ਰਚਾਰ ਵਾਲੇ ਕੰਮ ਆਪੇ ਹੀ ਅਨਾਉਂਸ ਕਰੀ ਜਾਂਦੇ ਹੋ, ਇੱਥੇ ਮਨਾਉਣਾ ਉੱਥੇ ਮਨਾਉਣਾ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪਿਛਲੀ ਕਮੇਟੀ ਨੇ, ਜਥੇਦਾਰ ਭੁਪਿੰਦਰ ਸਿੰਘ ਸੰਧ ਪ੍ਰਧਾਨ ਸੀ ਜਦੋਂ, ਮੰਡੇਬਰ ਸਾਹਿਬ ਜਨਰਲ ਸਕੱਤਰ ਸੀ, ਸਹਿਗਲ ਸਾਹਿਬ ਸੀਨੀਅਰ ਮੀਤ ਪ੍ਰਧਾਨ ਸੀ, ਐਗਜ਼ੈਕਟਿਵ ਮੈਂ ਵੀ ਸੀ ਉਹਦੇ ਵਿੱਚ, ਉਦੋਂ ਮਤਾ ਪਾਸ ਹੋਇਆ ਸੀ ਕਿ ਸਾਢੇ ਤਿੰਨ ਸੌ ਸਾਲਾ ਧਮਤਾਨ ਸਾਹਿਬ ਮਨਾਇਆ ਜਾਣਾ। ਤੁਸੀਂ ਉਹਨੂੰ ਵੀ ਬਦਲਣ ਵਾਲੇ ਪਾਸੇ ਤੁਰੇ ਸੀ, ਕਦੇ ਇੱਧਰ ਕਦੇ ਉੱਧਰ। ਹੁਣ ਥੱਕ ਹਾਰ ਕੇ ਜਦੋਂ ਹਰੇਕ ਨੇ ਕਿਹਾ ਵੀ ਧਮਤਾਨ ਸਾਹਿਬ ਹੀ ਮਨਾਉਣਾ ਚਾਹੀਦਾ, ਹੁਣ ਧਮਤਾਨ ਸਾਹਿਬ ਵਾਲੇ ਪਾਸੇ ਆਏ ਹੋ। ਤੁਸੀਂ ਆਪ ਹੀ ਰੱਖ ਕੇ ਸਥਾਪਨਾ ਦਿਵਸ ਸਤਾਰਾਂ ਜੂਨ ਨੂੰ ਪੰਜੌਰ, ਸਤਾਰਾਂ ਜੂਨ ਸੀਨੀਅਰ ਮੀਤ ਪ੍ਰਧਾਨ ਹਾਜ਼ਰ ਆ, ਮੀਤ ਪ੍ਰਧਾਨ ਹਾਜ਼ਰ ਆ, ਮੈਂਬਰ ਹਾਜ਼ਰ ਨੇ। ਨਾਡਾ ਸਾਹਿਬ ਤੇਰਾਂ ਜੁਲਾਈ ਦਾ ਰੱਖ ਕੇ ਕਿ ਐਤਵਾਰ ਵਾਲੇ ਦਿਨ ਮਨਾਇਆ ਜਾਊ, ਖੁਦ ਡਾਇਰੀ ਤੇ ਨੋਟ ਕਰਾ ਕੇ, ਤੇ ਮੁੜ ਕੇ ਜਦੋਂ ਉਹਦਾ ਪੋਸਟਰ ਜਾਰੀ ਹੋ ਗਿਆ, ਚਿੱਠੀਆਂ ਜਾਰੀ ਹੋ ਗਈਆਂ, ਤੁਸੀਂ ਚੌਦਾਂ ਦਾ ਉੱਥੇ ਰੱਖ ਲਿਆ। ਪਰ ਮੈਂ ਉਹਨਾਂ ਨੂੰ ਵੀ, ਥਾਲੀ ਦੇ ਬੈਂਗਣਾਂ ਨੂੰ ਵੀ ਪੁੱਛਣਾ ਚਾਹੁੰਦਾ, ਜਿਹੜੇ ਗਲਤ ਨੂੰ ਗਲਤ, ਸਹੀ ਨੂੰ ਸਹੀ ਨਹੀਂ ਕਹਿੰਦੇ, ਗਲਤ ਦੀ ਸਪੋਰਟ ਕਰਦੇ ਆ, ਕਿ ਸਾਰੇ ਇਕੱਠੇ ਹੋ ਜਾਂਦੇ ਆ ਕਿ ਦਾਦੂਵਾਲ ਨੂੰ ਆਪਾਂ ਨੇ ਨੁਕਸਾਨ ਪਹੁੰਚਾਉਣਾ, ਦਾਦੂਵਾਲ ਨੂੰ। ਜਿਵੇਂ ਉਹ ਪੰਜਾਬੀ ਗਾਣੇ ਦੀਆਂ ਵੀ ਦੋ ਲਾਈਨਾਂ ਨੇ, ਉਹ ਕਹਿੰਦੇ ਵੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਦਾ ਘੇਰ ਮਾਰਨਾ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਉਹ ਵੀ ਦੋ ਚਾਰ ਗਿਣਤੀ ਦੇ, ਸਾਰਿਆਂ ਦੀ ਗੱਲ ਨਹੀਂ, ਬੜੇ ਸਤਿਕਾਰਯੋਗ ਮੈਂਬਰ ਨੇ ਹਰਿਆਣਾ ਕਮੇਟੀ 'ਚ, ਚਾਹੇ ਉਹ ਕੋਆਪਟ ਕੀਤੇ ਆ ਚਾਹੇ ਇਲੈਕਟਡ ਵੀ ਆ, ਪਰ ਜਿਹੜੇ ਅਨਾੜੀ ਜਿਹੇ ਬੰਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਥਾਲੀ ਦੇ ਬੈਂਗਣ ਜਿਹੜੇ ਬਣੇ ਹੋਏ ਆ, ਜਿਹੜੇ ਬਿਨਾਂ ਮਤਲਬ ਦੇ ਵਿਰੋਧੀ ਬਣੇ ਹੋਏ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਸਾਹਮਣੇ ਬੈਠ ਕੇ ਜੇ ਗੱਲਬਾਤ ਕਰਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ, ਪਰ ਜਿਨ੍ਹਾਂ 'ਚ ਤਾਕਤ ਹੀ ਨਹੀਂ, ਸਮਰੱਥਾ ਹੀ ਨਹੀਂ, ਦਮ ਹੀ ਨਹੀਂ ਸਾਹਮਣੇ ਬੈਠ ਕੇ ਗੱਲ ਕਰਨ ਦਾ। ਮੈਂ ਕਹਿਣਾ ਚਾਹੁੰਦਾ ਵੀ ਪਹਿਲੀ ਗੱਲ ਤਾਂ ਉਹ ਪੌਣੇ ਚਾਰ ਕਰੋੜ ਜਿਹੜਾ ਕਹਿ ਰਹੇ ਆ, ਕੋਈ ਵੀ ਸਹਾਇਤਾ ਫੰਡ ਪ੍ਰਧਾਨ ਸਾਹਿਬ ਦੇ ਸਾਈਨਾਂ ਤੇ ਜਾਰੀ ਹੁੰਦੀ ਹੈ। ਪਰ ਮੈਂ ਇਹ ਵੀ ਕਹਿ ਸਕਦਾ ਕਿ ਭਾਵੇਂ ਪ੍ਰਧਾਨ ਸੰਧ ਸਾਹਿਬ ਸਨ, ਇਹੋ ਜਿਹਾ ਕੋਈ ਨਹੀਂ ਕਿ ਪੌਣੇ ਚਾਰ ਕਰੋੜ ਰੁਪਈਆ ਜਿਹਦਾ ਪਤਾ ਹੀ ਨਾ ਲੱਗੇ ਕਿੱਥੇ ਗਿਆ। ਕਹਿੰਦੇ ਇੱਕੀ ਲੱਖ ਦਾ ਪ੍ਰਾਵਧਾਨ ਸੀਗਾ ਤੇ ਪੌਣੇ ਚਾਰ ਸਹਾਇਤਾ ਫੰਡ, ਇਹ ਕੋਈ ਘਪਲਾ ਥੋੜੀ ਹੈ। ਸਹਾਇਤਾ ਫੰਡ ਗਏ ਆ, ਪਤਾ ਕਰੋ ਜਿੱਥੇ ਜਿੱਥੇ ਗਏ ਆ ਸਹਾਇਤਾ ਫੰਡ। ਜਿੱਥੇ ਸਹਾਇਤਾ ਫੰਡ ਨਹੀਂ ਗਿਆ ਉੱਥੇ ਤੁਸੀਂ ਕਹਿ ਸਕਦੇ ਹੋ, ਜਾਂ ਕਿਸੇ ਮੈਂਬਰ ਨੇ ਸਹਾਇਤਾ ਫੰਡ ਦੇ ਕੇ ਵਾਪਸ ਲੈ ਲਿਆ, ਉਹ ਤੁਸੀਂ ਉਹਦਾ ਨਾਂ ਲੈ ਸਕਦੇ ਹੋ। ਤੁਸੀਂ ਉਹਦੇ 'ਚ ਮੈਨੂੰ ਜਾਂ ਪ੍ਰਧਾਨ ਨੂੰ ਦੋਸ਼ੀ ਥੋੜੀ ਕਹਿ ਸਕਦੇ ਆ। ਧਰਮ ਪ੍ਰਚਾਰ ਚੋਂ ਫੰਡ ਸਾਰਾ ਧਰਮ ਪ੍ਰਚਾਰ ਚੋਂ, ਧਰਮ ਪ੍ਰਚਾਰ ਸਕੱਤਰ ਦੇ ਵੀ ਸਾਈਨ ਨਹੀਂ ਆ। ਧਰਮ ਪ੍ਰਚਾਰ ਪ੍ਰਧਾਨ ਆਪਣੇ ਸਾਈਨਾਂ ਤੇ ਔਰ ਸਕੱਤਰ ਦੂਸਰੇ ਸਾਈਨ ਕਰਕੇ ਧਰਮ ਪ੍ਰਚਾਰ ਦੇ ਜਿਹੜੇ ਫੰਡ ਉਹਨਾਂ ਜਾਰੀ ਕੀਤੇ, ਜਿੱਥੇ ਜਿੱਥੇ ਜਾਰੀ ਕੀਤੇ ਉੱਥੇ ਗਏ, ਪਤਾ ਕਰ ਲਓ। ਫਿਰ ਕਹਿੰਦੇ ਜੀ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਸ਼ਾਇਦ ਕੋਈ ਵੀ ਸਹਾਇਤਾ ਹਰਿਆਣਾ ਕਮੇਟੀ ਵੱਲੋਂ ਨਹੀਂ ਗਈ, ਜਦੋਂ ਕਿ ਦੇ ਸਕਦੇ ਸੀਗੇ, ਕਿਉਂਕਿ ਹਰਿਆਣਾ ਕਮੇਟੀ ਹਰਿਆਣੇ ਦੇ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਹੈ, ਸਕੂਲਾਂ ਕਾਲਜਾਂ ਦਾ ਜਿਹੜੇ ਹਰਿਆਣਾ ਕਮੇਟੀ ਦੇ ਆ, ਪਰ ਉੱਥੇ ਜਿਹੜਾ ਫੰਡ ਆਉਂਦਾ ਵਾ ਗੁਰੂ ਦੀ ਗੋਲਕ 'ਚ, ਉਹ ਪੂਰੇ ਸਟੇਟ 'ਚੋਂ ਹੀ ਨਹੀਂ, ਪੂਰੇ ਦੇਸ਼ ਵਿੱਚੋਂ ਆਉਂਦਾ, ਪੂਰੇ ਵਿਦੇਸ਼ ਵਿੱਚੋਂ ਕੋਈ ਵੀ ਸ਼ਰਧਾਲੂ, ਇਕੱਲੇ ਸਿੱਖ ਨਹੀਂ ਗੈਰ ਸਿੱਖ ਵੀ ਪਾਉਂਦੇ ਆ। ਤੇ ਕਿਤੇ ਵੀ ਦੇਸ਼ ਦੇ ਵਿੱਚ ਸਹਾਇਤਾ ਫੰਡ ਸ਼੍ਰੋਮਣੀ ਕਮੇਟੀ ਨੇ ਅਮੂਪੁਰ ਵਾਲੇ ਜਿਹੜੇ ਘਰ ਢਾਹ ਦਿੱਤੇ ਸੀ ਉਹਨਾਂ ਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਨੇ ਫੰਡ ਦਿੱਤਾ। ਦਿੱਲੀ ਕਮੇਟੀ ਐਮਪੀ 'ਚ ਯੂਪੀ 'ਚ ਫੰਡ ਦਿੰਦੀ ਹੈ। ਫੰਡ ਤੇ ਕਿਤੇ ਵੀ, ਕਿਉਂਕਿ ਗੁਰੂ ਦੀ ਗੋਲਕ 'ਚ ਕਿਤਿਓਂ ਵੀ ਪੈਸਾ ਆਉਂਦਾ, ਕਿਤੇ ਵੀ ਸਹਾਇਤਾ ਫੰਡ ਦਿੱਤਾ ਜਾ ਸਕਦਾ। ਨਾਲੇ ਤੁਸੀਂ ਦੋ ਗੱਲਾਂ ਕਰਦੇ ਹੋ, ਇੱਕ ਕਹਿੰਦੇ ਹੋ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਲੱਗਦਾ ਗਿਆ ਕਿੱਥੇ, ਦੂਜਾ ਕਹਿੰਦੇ ਤੁਸੀਂ ਸਹਾਇਤਾ ਫੰਡ ਦੇ ਦਿੱਤੇ। ਸਹਾਇਤਾ ਫੰਡ ਘਪਲਾ ਨਹੀਂ ਹੁੰਦਾ। ਸਹਾਇਤਾ ਫੰਡ ਜਿਹੜੇ ਜਾਰੀ ਹੋਏ ਆ, ਜਿੱਥੇ ਜਿੱਥੇ ਵੀ ਹੋਏ ਆ, ਪਤਾ ਕਰ ਲੈਣਾ ਚਾਹੀਦਾ ਉਹਨੂੰ। ਤੁਸੀਂ ਜਾਂ ਤਾਂ ਇਹ ਕਹੋ ਵੀ ਪੌਣੇ ਚਾਰ ਕਰੋੜ ਦਾ, ਮੈਂ ਕਿਹਾ ਸੀ ਪੌਣੇ ਚਾਰ ਲੱਖ ਵੀ ਨਹੀਂ, ਪੌਣੇ ਚਾਰ ਕਰੋੜ ਤਾਂ ਬਹੁਤ ਆ, ਪੌਣੇ ਚਾਰ ਲੱਖ ਵੀ ਨਹੀਂ ਤੁਸੀਂ ਕੱਢ ਸਕਦੇ ਵੀ ਜਿਹਦਾ ਪਤਾ ਹੀ ਨਾ ਲੱਗੇ। ਇੰਸਪੈਕਟਰ ਹਰਿਆਣਾ ਕਮੇਟੀ ਦੇ ਜਾ ਕੇ ਚੈੱਕ ਦਿੰਦੇ ਆ ਜਿਹਨੂੰ ਵੀ ਸਹਾਇਤਾ ਫੰਡ ਦਿੱਤੀ ਜਾਂਦੀ ਆ, ਚਾਹੇ ਸਕੂਲ ਹੋਵੇ, ਕਾਲਜ ਹੋਵੇ, ਗੁਰਦੁਆਰਾ ਹੋਵੇ, ਕਿਸੇ ਵਿਦਿਆਰਥੀ ਦੀ ਫੀਸ ਹੋਵੇ, ਕੋਈ ਮਰੀਜ਼ ਹੋਵੇ। ਇਹ ਜਿਹੜਾ ਬਿਲਕੁਲ ਪ੍ਰਾਪੇਗੰਡਾ ਤੁਸੀਂ ਸ਼ੁਰੂ ਕੀਤਾ, ਇਹ ਬੇਬੁਨਿਆਦ ਆ। ਜਿਹੜੀ ਤੁਸੀਂ ਕਹਿੰਦੇ ਹੋ ਅਸੀਂ ਆਡਿਟ ਕਮੇਟੀ ਬਣਾਤੀ ਜੀ, ਅਸੀਂ ਬਜਟ ਬਣਾਉਣਾ ਜੀ, ਜਿਹੜੇ ਬੰਦਿਆਂ ਦੀ ਐਜੂਕੇਸ਼ਨ ਨਹੀਂ ਇੰਨੀ ਕਿ ਉਹ ਬਜਟ ਬਣਾ ਸਕਣ ਜਾਂ ਆਡਿਟ ਕਰ ਸਕਣ, ਉਹ ਤਾਂ ਇੱਕ ਪੱਖਪਾਤੀ ਇੱਕ ਧਿਰ ਆ ਦੂਜੀ ਧਿਰ ਨੂੰ ਡੀਫੇਮ ਕਰਨ ਵਾਸਤੇ। ਚਲੋ ਸਾਡੇ ਨਾਲ ਜੇ ਦਮ ਆ, ਸਚਾਈ ਪੱਲੇ ਆ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਦਾ ਆਡਿਟ ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਉਹਦੀ ਦੇਖ ਰੇਖ 'ਚ ਹੋਏ, ਲਾ ਫਰਮ ਹਾਇਰ ਕੀਤੀ ਜਾਵੇ, ਹਰਿਆਣਾ ਕਮੇਟੀ ਦਾ ਖਰਚ ਨਹੀਂ, ਅਸੀਂ ਆਪਣੇ ਟਰਸਟ ਵੱਲੋਂ ਉਹ ਲਾ ਫਰਮ ਦਾ ਖਰਚਾ ਵੀ ਭਰ ਦਾਂਗੇ। ਚੱਲ ਸਾਡੇ ਨਾਲ ਚੱਲੀਏ ਆਪਾਂ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲ। ਮੈਂ ਪ੍ਰਧਾਨ ਝੀਂਡਾ ਨੂੰ ਕਹਿਣਾ ਚਾਹੁੰਦਾ ਕਿ ਹਰਿਆਣਾ ਸਰਕਾਰ ਨੇ ਦੋ ਕਮਿਸ਼ਨ ਬਣਾਏ ਆ, ਇੱਕ ਚੋਣ ਕਮਿਸ਼ਨ ਸੀ, ਉਹਨੇ ਚੋਣਾਂ ਕਰਵਾਤੀਆਂ, ਇੱਕ ਹੁਣ ਜੁਡੀਸ਼ੀਅਲ ਕਮਿਸ਼ਨ ਆ। ਕੋਈ ਮਸਲਾ ਮੈਂਬਰਾਂ ਦਾ, ਕਮੇਟੀ ਦਾ, ਮੁਲਾਜ਼ਮਾਂ ਦਾ, ਉਹ ਜੁਡੀਸ਼ੀਅਲ ਕਮਿਸ਼ਨ 'ਚ ਜਾਂਦਾ। ਚੱਲ ਇਕੱਠੇ ਚੱਲਦੇ ਆ।